ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੀ ਸਰਕਾਰ ਇਸ ਤੋਂ ਅੱਗੇ ਜਾਂਦੇ ਨੇ, ਬਹਿਲੋਲ ਪਿੰਡ ਆਉਂਦਾ ਹੈ। ਬਹਿਲੋਲ ਪਿੰਡ ਦੇ ਵਿੱਚ ਜਦੋਂ ਸਤਿਗੁਰੂ ਪਹੁੰਚੇ ਤੇ ਸਾਧ ਸੰਗਤ ਤੇ ਇੱਕ ਸਤਿਗੁਰੂ ਦਾ ਮਸੰਦ ਰਹਿੰਦਾ ਸੀ, ਜੋ ਸਿੱਖੀ ਦੀਆਂ ਬਾਤਾਂ ਸੰਗਤਾਂ ਨੂੰ ਸੁਣਾਉਂਦਾ ਸੀ, ਉਹਨੂੰ ਪੂਰਨ ਮਸੰਦ ਆਖਿਆ ਜਾਂਦਾ ਸੀ। ਸਤਿਗੁਰੂ ਉਹਦੇ ਘਰ ਦਾ ਜਾ ਕੇ ਦਰਵਾਜ਼ਾ ਖੜਕਾਉਂਦੇ ਐ ਤੇ ਪੂਰਨ ਮਸੰਦ ਆਪਣੇ ਚੁਬਾਰੇ ਤੇ ਆਰਾਮ ਕਰ ਰਿਹਾ ਸੀ ਤੇ ਉਹਦਾ ਨੌਕਰ ਜਿਉਣਾ ਦਰਵਾਜ਼ਾ ਖੋਲ੍ਹਦਾ ਤੇ ਦਰਵਾਜ਼ੇ ਤੇ ਵੇਖਿਆ ਕਿ ਬਾਜਾਂ ਵਾਲਾ ਮਾਹੀ, ਜਿਹਦੇ ਤਨ ਉੱਤੇ ਪਾਇਆ ਹੋਇਆ ਜਾਮਾ ਲੀਰੋ ਲੀਰ ਹੋਇਆ ਪਿਆ, ਜਿਹਦੇ ਹੱਥ ਵਿੱਚ ਫੜੀ ਹੋਈ ਨੰਗੀ ਕਿਰਪਾਨ ਸ਼ਮਸ਼ੀਰ, ਉਹਨੂੰ ਖੂਨ ਲੱਗਾ ਹੋਇਆ। ਬਾਜਾਂ ਵਾਲੇ ਮਾਹੀ ਦੇ ਪੈਰਾਂ ਵਿੱਚੋਂ ਖੂਨ ਨਿਕਲ ਰਿਹਾ ਹੈ, ਹੱਥਾਂ ਤੇ ਵੀ ਖੂਨ ਲੱਗਾ ਹੋਇਆ ਹੈ, ਜਾਮਾ ਲੀਰੋ ਲੀਰ। ਅੱਜ ਦੁਨੀਆ ਦਾ ਮਾਹੀ ਪੂਰਨ ਮਸੰਦ ਦੇ ਘਰ ਵਿੱਚ ਜਾਣ ਵਾਸਤੇ ਘਰ ਦੇ ਦਰਵਾਜ਼ੇ ਤੇ ਖਲੋਤਾ ਹੈ। ਇੱਕਦਮ ਹੈਰਾਨ ਰਹਿ ਗਿਆ ਜਿਉਣਾ, ਵੇਖ ਕੇ ਪੁੱਛਦਾ, ਤੁਸੀਂ ਕੌਣ? ਤੇ ਬਾਜਾਂ ਵਾਲੀ ਸੱਚੀ ਸਰਕਾਰ ਨੇ ਆਖਿਆ, ਪੂਰਨ ਮਸੰਦ ਦਾ ਘਰ ਹੈ? ਕਹਿੰਦਾ, ਜੀ ਹਾਂ, ਮੈਂ ਉਹਦਾ ਨੌਕਰ ਹੈ। ਤੇ ਸਤਿਗੁਰੂ ਕਹਿਣ ਲੱਗੇ, ਜਾ ਪੂਰਨ ਮਸੰਦ ਨੂੰ ਬੁਲਾ ਕੇ ਲਿਆ। ਜਿਉਣਾ ਕਹਿਣ ਲੱਗਾ ਕਿ ਮੈਂ ਬੁਲਾ ਤੇ ਲਿਆਉਣਾ ਹਜ਼ੂਰ, ਪਰ ਯਾਰਾ ਆਪਣੇ ਬਾਰੇ ਦੱਸੋ ਕਿ ਤੁਸੀਂ ਕੌਣ ਹੈ, ਮੈਂ ਕੀ ਜਾ ਕੇ ਮਾਲਕ ਨੂੰ ਕਹਾਂ? ਤੇ ਸਤਿਗੁਰੂ ਕਹਿੰਦੇ, ਇੰਨਾ ਕਹੀਂ ਵੀ ਅਨੰਦਪੁਰ ਵਾਲਾ ਗੁਰੂ ਆਇਆ। ਸਾਧ ਸੰਗਤ, ਜਿਉਣਾ ਚੁਬਾਰੇ ਤੇ ਜਾਂਦਾ, ਕਹਿੰਦਾ, ਮਾਲਕ ਜੀ, ਘਰ ਦੇ ਦਰਵਾਜ਼ੇ ਤੇ ਅਨੰਦਪੁਰ ਵਾਲਾ ਗੁਰੂ ਆਇਆ ਹੋਇਆ। ਇਹ ਪੂਰਨ ਮਸੰਦ ਬਾਤਾਂ ਤੇ ਸਿੱਖੀ ਦੀਆਂ ਕਰਦਾ ਤੇ ਸੰਗਤਾਂ ਦੇ ਕੋਲੋਂ ਸੇਵਾ ਵੀ ਲੈਂਦਾ, ਪਰ ਸਾਧ ਸੰਗਤ ਇਹਨੇ ਸੁਣਿਆ ਸੀ ਕਿ ਸਤਿਗੁਰੂ ਨੇ ਚਮਕੌਰ ਨੂੰ ਛੱਡ ਦਿੱਤਾ ਤੇ ਸਤਿਗੁਰੂ ਦੀ ਭਾਲ ਫੌਜਾਂ ਕਰ ਰਹੀਆਂ। ਇਹ ਆਪਣੇ ਨੌਕਰ ਜਿਉਣੇ ਨੂੰ ਕਹਿਣ ਲੱਗਾ, ਜਿਉਣਿਆ, ਕਿਤੇ ਗੁਰੂ ਨੂੰ ਘਰੇ ਤਾਂ ਨਹੀਂ ਵਾੜ ਲਿਆ? ਚੱਪੇ ਚੱਪੇ ਤੇ ਉਹਨੂੰ ਪੁਲਿਸ ਲੱਭਦੀ ਫਿਰਦੀ, ਫੌਜਾਂ ਲੱਭਦੀਆਂ ਫਿਰਦੀਆਂ। ਓਏ ਇਸ ਦੁੱਖ ਦੀ ਘੜੀ ਵਿੱਚ ਅਸੀਂ ਸ਼ਰੀਕ ਨਹੀਂ ਹੋ ਸਕਦੇ, ਜਾ ਜਾ ਕੇ ਕਹਦੇ ਵੀ ਪੂਰਨ ਘਰੇ ਨਹੀਂ। ਉਹ ਜਿਉਣਾ ਸਤਿਗੁਰੂ ਦੇ ਕੋਲ ਆਇਆ, ਕਹਿੰਦਾ, ਬਾਜਾਂ ਵਾਲੀ ਸੱਚੀ ਸਰਕਾਰ, ਮੈਨੂੰ ਮਾਫ ਕਰ ਦਿਓ, ਮੈਂ ਜੋ ਤੁਹਾਡੀ ਸੇਵਾ ਕਰ ਸਕਦਾ ਸੀ ਮੇਥੋਂ ਹੋਈ ਹੈ, ਪਰ ਮੈਨੂੰ ਮਾਫ ਕਰ ਦਿਓ। ਬਾਜਾਂ ਵਾਲੀ ਸੱਚੀ ਸਰਕਾਰ ਨੇ ਆਖਿਆ, ਜਿਉਣਿਆ, ਮੈਂ ਤੇਰੀਆਂ ਤੇ ਪੂਰਨ ਦੀਆਂ ਸਾਰੀਆਂ ਗੱਲਾਂ ਨੂੰ ਸੁਣ ਲਿਆ ਤੇ ਅਸੀਂ ਇੱਥੋਂ ਹੁਣ ਅਗਲੇ ਰਸਤੇ ਤੇ ਤੁਰਨ ਲੱਗੇ ਆਂ। ਜਿਉਣਾ ਕਹਿੰਦਾ, ਹਜ਼ੂਰ, ਇੱਕ ਮਿੰਟ ਰੁਕ ਜਾਓ। ਉਸ ਮਾਲਕ ਦੇ ਘਰ ਵਿੱਚ ਪੁਰਾਣੀ ਕਿਤੇ ਟੁੱਟੀ ਹੋਈ ਟਿੰਡ ਪਈ ਸੀ, ਖੂਹ ਦੀ ਟਿੰਡ। ਸਾਧ ਸੰਗਤ, ਜਿਉਣੇ ਨੇ ਉਹਦੇ ਚ ਅੱਗ ਬਾਲ ਕੇ ਦਿੱਤੀ ਕਿ ਪੋਹ ਦਾ ਮਹੀਨਾ, ਠੰਡੀ ਰੁੱਤ ਹੈ, ਠੰਡੀ ਹਵਾ ਚੱਲ ਰਹੀ ਤੇ ਸੀਤ ਲਹਿਰ ਬਾਜਾਂ ਵਾਲੇ ਦੇ ਤਨ ਨੂੰ ਠਾਰ ਰਹੀ ਹੋਵੇਗੀ ਤੇ ਪਾਇਆ ਹੋਇਆ ਜਾਮਾ ਵੀ ਲੀਰੋ ਲੀਰ ਹੋਇਆ ਪਿਆ। ਉਹਨੇ ਆਖਿਆ, ਹਜ਼ੂਰ, ਆ ਟਿੰਡ ਦੇ ਵਿੱਚ ਮੈਂ ਅੱਗ ਬਾਲ ਦਿੱਤੀ, ਸੇਕਦੇ ਜਾਓ। ਤੇ ਸਤਿਗੁਰੂ ਨੇ ਆਖਿਆ, ਜਿਉਣਿਆ, ਤੇਰੀ ਸੇਵਾ ਪ੍ਰਵਾਨ ਹੈ।